ਸਤਿ ਸ਼੍ਰੀ ਅਕਾਲ ਮੈਂ ਹਾਂ ਗੁਰਿੰਦਰਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਤੇ ਲੈ ਕੇ ਹਾਜ਼ਰ ਹਾਂ ਸਪੀਡ ਨਿਊਜ਼ ਆਊ ਫਿਰ ਸ਼ੁਰੂ ਕਰਦੇ ਆਂ ਪਹਿਲੀ ਖਬਰ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁੜ ਦਾਅਵਾ ਕੀਤਾ ਹੈ ਕਿ ਭਾਰਤ ਨੇ ਰੂਸ ਤੋਂ ਹੋਰ ਤੇਲ ਨਾ ਖਰੀਦਣ ਦੀ ਸਹਿਮਤੀ ਦਿੱਤੀ ਹੈ ਤੇ ਸਾਲ ਦੇ ਅਖੀਰ ਤੱਕ ਇਹ ਖਰੀਦ ਲਗਭਗ ਬੰਦ ਹੋ ਜਾਵੇਗੀ ਹਾਲਾਂਕਿ ਟਰੰਪ ਨੇ ਕਿਹਾ ਕਿ ਇਹ ਇੱਕ ਅਮਲ ਹੈ ਜਿਸ ਵਿੱਚ ਕੁਝ ਸਮਾਂ ਲੱਗੇਗਾ ਟਰੰਪ ਨੇ ਕਿਹਾ ਕਿ ਉਹ ਚੀਨ ਨੂੰ ਵੀ ਅਜਿਹਾ ਕਰਨ ਲਈ ਮਨਾਉਣ ਦੀ ਕੋਸ਼ਿਸ਼ ਕਰਨਗੇ ਚੀਨ ਅਤੇ ਭਾਰਤ ਰੂਸੀ ਕੱਚੇ ਤੇਲ ਦੇ ਦੋ ਸਭ ਤੋਂ ਵੱਡੇ ਖਰੀਦਦਾਰ ਹਨ ਅਮਰੀਕੀ ਸਦਰ ਨੇ ਬੁੱਧਵਾਰ ਨੂੰ ਵਾਈਟ ਹਾਊਸ ਵਿੱਚ ਪੱਤਰਕਾਰਾਂ ਨੂੰ ਕਿਹਾ ਕਿ ਤੁਸੀਂ ਜਾਣਦੇ ਹੋ ਭਾਰਤ ਨੇ ਮੈਨੂੰ ਦੱਸਿਆ ਕਿ ਉਹ ਰੂਸੀ ਤੇਲ ਦੀ ਖਰੀਦ ਬੰਦ ਕਰਨ ਜਾ ਰਹੇ ਹਨ ਤੇ ਇਹ ਇੱਕ ਪ੍ਰਕਿਰਿਆ ਹੈ ਤੇ ਤੁਸੀਂ ਕਿਸੇ ਨੂੰ ਬਸ ਐਦਾਂ ਹੀ ਨਹੀਂ ਰੋਕ ਸਕਦੇ ਸਾਲ ਦੇ ਅਖੀਰ ਤੱਕ ਉਹਨਾਂ ਕੋਲ ਲਗਭਗ ਸਿਰਫ ਕਰੀਬ 40% ਤੇ ਰਹਿ ਜਾਵੇਗਾ ਤੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਚੰਗਾ ਹੁੰਗਾਰਾ ਦਿੱਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਵਾਲਾ ਲੰਪੁਰ ਵਿੱਚ ਹੋਣ ਵਾਲੇ 47ਵੇਂ ਆਸIAN ਸੰਮੇਲਨ ਵਿੱਚ ਵਰਚੂਅਲੀ ਸ਼ਾਮਲ ਹੋਣਗੇ ਮਲੇਸ਼ੀਆ ਦੇ ਪ੍ਰਧਾਨ ਮੰਤਰੀ ਅਨਵਰ ਨੇ ਵੀਰਵਾਰ ਨੂੰ ਐਕਸ ਇੱਕ ਪੋਸਟ ਵਿੱਚ ਇੱਕ ਜਾਣਕਾਰੀ ਸਾਂਝੀ ਕੀਤੀ ਤੇ ਅਨਵਰ ਨੇ ਕਿਹਾ ਕਿ ਉਹਨਾਂ ਨੇ ਮਲੇਸ਼ੀਆ-ਭਾਰਤ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਕਰਨ ਦੇ ਢੰਗ ਤਰੀਕਿਆਂ ਤੇ ਚਰਚਾ ਕਰਨ ਲਈ ਮੋਦੀ ਦੇ ਇੱਕ ਸਹਾਇਕੀ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਕਿ ਲੰਗੀ ਰਾਤ ਮੈਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇੱਕ ਸਹਾਇਕੀ ਦਾ ਫੋਨ ਆਇਆ ਜਿਸ ਵਿੱਚ ਮਲੇਸ਼ੀਆ-ਭਾਰਤ ਦੁਵੱਲੇ ਸਬੰਧਾਂ ਨੂੰ ਰਣਨੀਤਿਕ ਅਤੇ ਵਿਆਪਕ ਪੱਧਰ ਤੇ ਮਜ਼ਬੂਤ ਕਰਨ ਦੇ ਯਤਨਾਂ ਬਾਰੇ ਚਰਚਾ ਕੀਤੀ ਗਈ ਤੇ ਉਹਨਾਂ ਕਿਹਾ ਕਿ ਭਾਰਤ ਵਪਾਰ ਅਤੇ ਨਿਵੇਸ਼ ਦੇ ਖੇਤਰਾਂ ਦੇ ਨਾਲ-ਨਾਲ ਟੈਕਨੋਲੋਜੀ ਸਿੱਖਿਆ ਤੇ ਖੇਤਰੀ ਸੁਰੱਖਿਆ ਵਿੱਚ ਵੀ ਮਲੇਸ਼ੀਆ ਲਈ ਇੱਕ ਮਹੱਤਵਪੂਰਨ ਭਾਈਵਾਲ ਬਣਿਆ ਹੋਇਆ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਪਾਸਟਰ ਬਜਿੰਦਰ ਅਤੇ ਉਸ ਦੇ ਸਾਥੀਆਂ ਦੀਆਂ ਰੂਪੜ ਨਵਾਂ ਸ਼ਹਿਰ ਮਾਛੀਵਾੜਾ ਅਤੇ ਮੁਹਾਲੀ ਖੇਤਰਾਂ ਸਥਿਤ ਸਾਰੀਆਂ ਅਚਲ ਜਾਇਦਾਦਾਂ ਨੂੰ ਜ਼ਬਤ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਅਤੇ ਈਡੀ ਨੇ ਰੂਪੜ ਨੰਗਲ ਨੂਰਪੁਰ 베ਦੀ ਮਾਛੀਵਾੜਾ ਅਤੇ ਹੋਰ ਸਬੰਧਤ ਖੇਤਰਾਂ ਦੇ ਡੀਐਸਐਸਡੀਐਮ ਸਬ ਰਜਿਸਟਰਾਰ ਅਤੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਪੱਤਰ ਲਿਖਿਆ ਜਿਸ ਵਿੱਚ ਉਹਨਾਂ ਨੂੰ ਪਾਸਟਰ ਬਜਿੰਦਰ ਵਾਸੀ ਅੰਬਿਕਾ ਫਲੋਰੈਂਸ ਨਿਊ ਚੰਡੀਗੜ੍ਹ ਮੁਹਾਲੀ ਦੀਆਂ ਕਈ ਜਾਇਦਾਦਾਂ ਨੂੰ ਜ਼ਬਤ ਕਰਨ ਦੇ ਨਿਰਦੇਸ਼ ਦਿੱਤੇ ਹਨ ਤੇ ਪਾਸਟਰ ਬਜਿੰਦਰ ਜਾਲੀ ਸੀਆਰ ਅਤੇ ਜਾਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਇਨ੍ਹਾਂ ਖੇਤਰਾਂ 'ਚ ਗੈਰ ਕਾਨੂੰਨੀ ਮਾਈਨਿੰਗ ਗਤੀਵਿਧੀਆਂ 'ਚ ਸ਼ਾਮਲ ਪਾਇਆ ਗਿਆ ਤੇ ਉਸ ਵਿਰੁੱਧ ਲਗਭਗ 10 ਐਫਆਈਆਰ ਦਰਜਾਂ ਦੇ ਪਾਸਟਰ ਬਜਿੰਦਰ ਨੇ 2020 ਤੋਂ 2025 ਤੱਕ ਸਾਰੇ ਸਰੋਤਾਂ ਤੋਂ ਲਗਭਗ 68 ਲੱਖ ਰੁਪਏ ਦੀ ਆਮਦਨ ਦਾ ਐਲਾਨ ਕੀਤਾ ਤੇ ਹਾਲਾਂਕਿ ਉਸ ਨੇ ਝਾਲੀ ਦਸਤਾਵੇਜ਼ਾਂ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਅਤੇ ਗੈਰ ਕਾਨੂੰਨੀ ਮਾਈਨਿੰਗ ਤੋਂ ਕਮਾਏ ਕਾਲੇ ਧਨ ਦੀ ਵਰਤੋਂ ਕਰਕੇ 7-8 ਕਰੋੜ ਰੁਪਏ ਦੀਆਂ ਜਾਇਦਾਦਾਂ ਖਰੀਦੀਆਂ ਹਨ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਇਰਲ ਵੀਡੀਓ ਦੇ ਵਿੱਚ ਫਰਜ਼ੀ ਵੀਡੀਓ ਦੇ ਵਿੱਚ ਮਾਮਲੇ ਦੇ ਵਿੱਚ ਮੁਹਾਲੀ ਦੀ ਇੱਕ ਅਦਾਲਤ ਨੇ ਫੇਸਬੁੱਕ ਨੂੰ 24 ਘੰਟਿਆਂ ਦੇ ਅੰਦਰ ਇਤਰਾਜ਼ਯੋਗ ਪੋਸਟਾਂ ਹਟਾਉਣ ਦਾ ਹੁਕਮ ਦਿੱਤਾ ਤੇ ਅਦਾਲਤ ਨੇ ਸਾਈਬਰ ਕ੍ਰਾਈਮ ਵਿਭਾਗ ਤੋਂ ਸੂਚਨਾ ਮਿਲਣ ਤੇ ਫੇਸਬੁਕ ਨੂੰ ਅਜਿਹੀ ਸਾਰੀ ਸਮੱਗਰੀ ਤੇ ਇਸ ਤਰ੍ਹਾਂ ਦੀਆਂ ਇਤਰਾਜ਼ਯੋਗ ਪੋਸਟਾਂ ਨੂੰ ਤੁਰੰਤ ਹਟਾਉਣ ਅਤੇ ਬਲੌਕ ਕਰਨ ਦੇ ਨਿਰਦੇਸ਼ ਦਿੱਤੇ ਹਨ ਤੇ ਗੂਗਲ ਨੂੰ ਵੀ ਸਰਚ ਨਤੀਜਿਆਂ ਵਿੱਚ ਅਜਿਹੀ ਸਮੱਗਰੀ ਦਿਖਾਈ ਦੇਣ ਤੋਂ ਰੋਕਣ ਦਾ ਹੁਕਮ ਦਿੱਤਾ ਗਿਆ ਤੇ ਜੇਕਰ ਫੇਸਬੁਕ ਅਤੇ ਗੂਗਲ ਵੀਡੀਓਜ਼ ਨੂੰ ਬਲੌਕ ਨਹੀਂ ਕਰਦੇ ਹਨ ਤਾਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪੰਜਾਬ ਦੇ ਔਸਤ ਤਾਪਮਾਨ ਵਿੱਚ ਥੋੜੀ ਜਿਹੀ ਗਿਰਾਵਟ ਆਈ ਹੈ ਤੇ 24 ਘੰਟਿਆਂ ਵਿੱਚ ਤਾਪਮਾਨ 0 ਸ਼ਾਮਲ 4 ਡਿਗਰੀ ਘਟਿਆ ਜਿਸ ਤੋਂ ਬਾਅਦ ਹਾਲਾਤ ਆਮ ਵਰਗੇ ਬਣੇ ਹੋਏ ਹਨ ਮੌਸਮ ਵਿਗਿਆਨ ਕੇਂਦਰ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਬਹੁਤਾ ਬਦਲਾਅ ਨਹੀਂ ਆਵੇਗਾ ਤੇ ਇਸ ਦੌਰਾਨ ਪੰਜਾਬ ਵਿੱਚ ਪ੍ਰਦੂਸ਼ਣ ਦੀ ਸਥਿਤੀ ਵਿਗੜਦੀ ਜਾ ਰਹੀ ਹੈ ਤੇ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ ਜਿਸ ਦਾ ਮਤਲਬ ਹੈ ਕਿ ਭਾਰਤ ਵਿੱਚ ਜਾਰਾ ਠੰਡ ਵੀ ਪੈ ਸਕਦੀ ਹੈ ਸੋ ਰਾਤ ਦੀ ਕੋਈ ਉਮੀਦ ਨਹੀਂ ਹੈ ਤੇ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਸੀਪੀਸੀਬੀ ਵੱਲੋਂ ਬੁੱਧਵਾਰ ਸ਼ਾਮ 4 ਵਜੇ ਜਾਰੀ ਕੀਤੇ ਗਏ ਬੁਲਟਨ ਅਨੁਸਾਰ ਪੰਜਾਬ ਦੇ 8 ਵੱਡੇ ਸ਼ਹਿਰਾਂ ਵਿੱਚੋਂ 6 ਵਿੱਚ ਸਥਿਤੀ ਖਰਾਬ ਬਣੀ ਹੋਈ ਹੈ ਤੇ 6 ਜ਼ਿਲ੍ਹਿਆਂ ਵਿੱਚ ਵੀ ਪ੍ਰਦੂਸ਼ਣ ਦਾ ਪੱਧਰ 200 ਦੇ AQI ਤੋਂ ਵੱਧ ਗਿਆ ਹੈ ਤੇ ਪਾਵਸੰਤਰੀ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਬਠਿੰਡਾ ਦਾ AQI 167 ਤੱਕ ਪਹੁੰਚ ਗਿਆ ਅਤੇ ਰੂਪਨਗਰ ਦਾ AQI देर शामਾਂ 59 ਡਰਜ ਕੀਤਾ ਗਿਆ ਤੇ ਸਰਦੀਆਂ ਵਿੱਚ ਧਰਤੀ ਦੀ ਸਤਾ ਤੇ ਸਾਰੀਆਂ ਠੋਸ ਵਸਤੂਆਂ ਜਿਵੇਂ ਕਿ ਸੜਕਾਂ ਇਮਾਰਤਾਂ ਪੁਲ ਆਦ ਰਾਤ ਨੂੰ ਸੂਰਜ ਤੋਂ ਗਰਮੀ ਛੱਡਦੀਆਂ ਹਨ ਤੇ ਇਹ ਛੱਡੀ ਗਈ ਗਰਮੀ ਜ਼ਮੀਨ ਤੋਂ 50 ਤੋਂ 100 ਮੀਟਰ ਉੱਪਰ ਉੱਡਦੀ ਹੈ ਭਾਰਤੀ ਰਿਜ਼ਰਵ ਬੈਂਕ ਆਰਬੀਆਈ ਨੇ ਏਟੀਐਮ ਲੈਣ ਦੇ ਨਿਯਮਾਂ ਵਿੱਚ ਮਹੱਤਵਪੂਰਨ ਬਦਲਾਅ ਲਾਗੂ ਕੀਤੇ ਹਨ ਜਿਸ ਦਾ ਸਿੱਧਾ ਅਸਰ ਗ੍ਰਾਹਕਾਂ ਦੀਆਂ ਜੇਬਾਂ ਤੇ ਪਵੇਗਾ ਇਨ੍ਹਾਂ ਨਵੇਂ ਨਿਯਮਾਂ ਵਿੱਚ ਮੁਫਤ ਲੈਣ ਦੇ ਸੀਮਾ ਵਾਧੂ ਫੀਸਾਂ ਤੇ ਨਕਦੀ ਜਮ੍ਹਾਂ ਕਰਵਾਉਣ ਤੇ ਨਿਯਮ ਸ਼ਾਮਲ ਹਨ ਜੋ ਹਰ ਗ੍ਰਾਹਕ ਨੂੰ ਪਤਾ ਹੋਣਾ ਚਾਹੀਦਾ ਜੇਕਰ ਗ੍ਰਾਹਕ ਨਿਰਧਾਰਤ ਸੀਮਤ ਤੋਂ ਵੱਧ ਜਾਂਦੇ ਹਨ ਤਾਂ ਬੈਂਕ ਉਨ੍ਹਾਂ ਤੋਂ ਫੀਸ ਲੈਣਗੇ ਵਿੱਤੀ ਲੈਣ ਦੇਣ ਦੇ ਵਿੱਚ ਪ੍ਰਤੀ ਲੈਣ ਦੇਣ 23 ਰੁਪਏ ਦੀ ਵੱਧ ਤੋਂ ਵੱਧ ਫੀਸ ਲਈ ਜਾਵੇਗੀ ਤੇ ਜਿਸ ਵਿੱਚ GST ਵੀ ਸ਼ਾਮਲ ਹੈ ਗੈਰ ਵਿੱਤੀ ਲੈਣ ਦੇਣ ਕੁਝ ਬੈਂਕ ਬੈਲੈਂਸ ਚੈੱਕ ਵਰਗੇ ਲੈਣ ਦੇਣ ਲਈ 11 ਰੁਪਏ ਤੱਕ ਚਾਰਜ ਕਰਦੇ ਹਨ RBI ਨੇ ਕਾਲੇ ਤਣੂ ਰੋਕਣ ਅਤੇ ਵਿੱਤੀ ਪਾਰਦਰਸ਼ਤ ਵਧਾਉਣ ਲਈ ਨਕਦੀ ਲੈਣ ਦੇਣ ਨਾਲ ਸੰਬੰਧਨ ਨਿਯਮਾਂ ਨੂੰ ਵੀ ਸਖਤ ਕਰ ਦਿੱਤਾ ਹੈ ਨਕਦੀ ਜਮ੍ਹਾਂ ਕਰਵਾਉਣ ਤੇ ਕੋਈ ਫੀਸ ਨਹੀਂ ਹੈ ਤੇ 1 ਵਿੱਤੀ ਸਾਲ ਵਿੱਚ 20 ਲੱਖ ਰੁਪਏ ਜਾਂ ਇਸ ਤੋਂ ਵੱਧ ਦੀ ਨਕਦੀ ਜਮ੍ਹਾਂ ਕਰਵਾਉਣ ਜਾਂ ਕਢਵਾਉਣ ਲਈ ਪੈਨ ਅਤੇ ਆਧਾਰ ਕਾਰਡ ਪ੍ਰਦਾਨ ਕਰਨਾ ਲਾਜ਼ਮੀ ਹੋਵੇਗਾ। ਰਿਕੋਰਡ ਉੱਚ ਪੱਧਰ ਤੋਂ ਵੱਡੀ ਗਰਾਵੜ ਤੋਂ ਬਾਅਦ ਸੋਨੇ ਅਤੇ ਚਾਂਦੀ ਦੇ ਵਾਦੇ ਅੱਜ ਮੁੜ ਖਾਸ ਕਰਕੇ ਉਛਾਲ ਦੇ ਰਹੇ ਨੇ ਤੇ ਦੋਵੇਂ ਕੀਮਤਾ ਵਾਦੇ ਨਾਲ ਖੁੱਲ੍ਹੀਆਂ ਤੇ ਲਿਖਣ ਦੇ ਸਮੇਂ ਘਰੇਲੂ ਬਾਜ਼ਾਰ ਵਿੱਚ ਸੋਨੇ ਦੇ ਵਾਦੇ ਲਗਭਗ 1,22,790 ਰੁਪਏ ਪ੍ਰਤੀ 10 ਗ੍ਰਾਮ ਤੇ ਵਪਾਰ ਕਰ ਰਹੇ ਹਨ। ਤੇ ਚਾਂਦੀ ਲਗਭਗ 146273 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਵਪਾਰ ਕਰ ਰਹੀ ਹੈ ਤੇ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸੋਨਾ ਅਤੇ ਚਾਂਦੀ ਵੀ ਤੇਜ਼ ਹੈਗੇ ਨੇ ਤੇ ਅੱਜ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੇ ਵਾਦੋ-ਕਾਰਵਾਰ ਤੇਜ਼ੀ ਦੇ ਰੁਝਾਨ ਨਾਲ ਖੁੱਲੇ ਤੇ ਕਮੈਕਸ ਤੇ ਸੋਨਾ ਡਾਲਰ 4114.80 ਪ੍ਰਤੀ ਆਉਂਸ ਤੇ ਖੁੱਲਿਆ ਤੇ ਪਿਛਲੀ ਬੰਦ ਕੀਮਤ ਡਾਲਰ 4060 ਦਿਸ਼ਮਲਵ 40 ਪ੍ਰਤੀ ਔਂਸ ਤੇ ਲਿਖਣ ਦੇ ਸਮੇ ਇਹ ਡਾਲਰ 30.80 ਦੇ ਵਾਧੇ ਨਾਲ ਡਾਲਰ 4096.20 ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ ਤੇ ਸੋਨੇ ਦੀ ਕੀਮਤਾਂ ਇੱਕ ਸਾਲ ਦੇ ਸਭ ਤੋਂ ਉੱਚੇ ਪੱਧਰ ਡਾਲਰ 4398 ਦੇ ਪਹੁੰਚ ਗਈਆਂ ਤੇ ਕਾ ਮੈਕਸ ਚਾਂਦੀ ਦੇ ਵਾਧੇ ਡਾਲਰ 48.14 ਤੇ ਖੁੱਲੇ ਜੋ ਕਿ ਪਿਛਲੇ ਬੰਦ ਮੁੱਲ ਡਾਲਰ 47.88 ਤੇ ਘਾਟਾਂ ਤੇ ਲਿਖਣ ਦੇ ਸਮੇ ਇਹ ਸਿਫਰ ਜੋ ਕਿ ਡਾਲਰ ਸਿਫਰ ਦੇ ਸ਼ਾਮਲ 31 ਤੋਂ ਵੱਧ ਕੇ ਡਾਲਰ 47.99 ਪ੍ਰਤੀ ਆਉਂਸ ਦੇ ਵਪਾਰ ਕਰ ਰਿਹਾ ਸੀ ਪਾਕਿਸਤਾਨ ਦੀ ਅੱਤਵਾਦ ਵਿਰੋਧੀ ਅਦਾਲਤ ਨੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਭੈਣ ਅਲੀਮਾ ਖਾਨ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਹਾਂ ਤੇ ਅਦਾਲਤ 'ਚੋਂ ਲਗਾਤਾਰ ਗੈਰ ਹਾਜ਼ਰ ਰਹਿਣ ਕਾਰਨ 라ਵਲਪਿੰਡੀ ਆਧਾਰਿਤ ਅੱਤਵਾਦ ਵਿਰੋਧੀ ਅਦਾਲਤ ਨੇ ਚੌਥੀ ਵਾਰ ਇਹ ਵਾਰੰਟ ਜਾਰੀ ਕੀਤਾ ਹੈ ਇਸ ਮਾਮਲੇ ਤੇ ਸੁਣਵਾਈ 24 ਨਵੰਬਰ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ ਤੇ اسلامਾਬਾਦ ਚ ਪਿਛਲੇ ਸਾਲ 26 ਨਵੰਬਰ ਨੂੰ ਪਾਕਿਸਤਾਨ ਤਹਿਰੀਕ-ਏ-ਇਨਸਾਫ ਪਾਰਟੀ ਵੱਲੋਂ ਕੀਤੇ ਗਏ ਪ੍ਰਦਰਸ਼ਨਾਂ ਦੇ ਮਾਮਲੇ ਚ ਅਲੀਮਾ ਨੂੰ ਵੀ ਨਾਮਜ਼ਦ ਕੀਤਾ ਗਿਆ ਤੇ ਡਾਊਨ ਅਖਬਾਰ ਦੀ ਇੱਕ ਰਿਪੋਰਟ ਮੁਤਾਬਕ ਕੇਸ ਦੀ ਸੁਣਵਾਈ ਦੌਰਾਨ 11 ਚੋਂ 10 ਮੁਲਾਜ਼ਮ ਅਦਾਲਤ ਚ ਹਾਜ਼ਰ ਸਨ ਤੇ ਅਦਾਲਤ ਨੇ ਫਰਜ਼ੀ ਰਿਪੋਰਟ ਦਾਖਲ ਕਰਨ ਲਈ 라ਵਲ ਡਿਵੀਜ਼ਨ ਦੇ ਐਸਪੀ ਸਾਦ ਅਤੇ ਡੀਐਸਪੀ ਨਾਇਮ ਨੂੰ ਕਾਰਨ ਦਸੋਂ ਨੋਟਿਸ ਜਾਰੀ ਕੀਤਾ ਉਹਨਾਂ ਨੂੰ ਅਦਾਲਤ ਦੀ ਤੋਹਫੀ ਦੇ ਮਾਮਲੇ 'ਚ ਤਲਬ ਕੀਤਾ ਗਿਆ ਸੋ ਅੱਜ ਦੇ ਬੁਲਟਨ ਵਿੱਚ ਇੰਨਾ ਹੀ ਦੇ ਆ ਗਿਆ ਧੰਨਵਾਦ